ਮੈਂ ਕਿਹਾ ਗੱਲ ਸੁਣਿਓ।
ਹਾਂ।
ਆਹ ਵੇਖੋ, ਮੈਂ ਫੇਸ਼ੀਅਲ ਕਰਵਾ ਕੇ ਆਈ ਆ, ਕਿੰਨਾ ਕੁ ਗਲੋ ਆਇਆ।
ਰੁਪਈਏ ਦਾ ਗਲੋ ਨਹੀਂ ਹੈਗਾ ਤੇਰੇ ਮੂੰਹ ਤੇ, ਫੇਸ਼ੀਅਲ ਕਰਾ ਕੇ ਆਈ ਐ। ਉਦਾਂ ਦੀ ਆ ਜਿੱਦਾਂ ਦੀ ਹੈਗੀ।
ਤਾਂ ਹੀ ਮੈਨੂੰ ਪਾਰਲਰ ਵਾਲੀ ਦੀਦੀ ਕਹਿੰਦੀ ਸੀ, ਕਹਿੰਦੀ ਪੰਤਾਲੀ ਸੌ ਵਾਲਾ ਹਾਈਡਰਾ ਕਰਵਾਓ, ਪੰਦਰਾਂ ਸੌ ਦਾ ਨਹੀਂ ਕੋਈ ਫਾਇਦਾ ਹੈਗਾ। ਮੈਂ ਹੀ ਆ ਤੁਹਾਡਾ ਸੋਚਿਆ ਕਿ ਮੈਂ ਪੰਦਰਾਂ ਸੌ ਵਾਲਾ ਕਰਾ ਕੇ ਚੱਲ ਜੰਨੀ ਆ। ਮੈਂ ਹੁਣੇ ਕਰਦੀ ਇਹਨਾਂ ਨੂੰ ਫੋਨ ਤੇ ਸਵੇਰੇ ਮੈਂ ਆਉਣਾ ਹੀ ਪੰਤਾਲੀ ਸੌ ਵਾਲਾ ਹਾਈਡਰਾ ਕਰਾਉਣ।
ਪੰਤਾਲੀ ਸੌ ਖਰਚਾ ਹੋਣਾ। ਉਹ ਤੈਨੂੰ ਕਿਹਨੇ ਕਹਿਤਾ ਤੇਰੇ ਮੂੰਹ ਤੇ ਗਲੋ ਨਹੀਂ ਹੈਗਾ? ਹੈ, ਕਿਹੜੇ ਕੰਜਰ ਨੇ ਕਿਹਾ ਤੈਨੂੰ ਤੇਰੇ ਮੂੰਹ ਤੇ ਗਲੋ ਨਹੀਂ ਹੈਗਾ? ਆ ਆ ਆ ਜਿਹੜੇ ਸਾਰੇ ਆ ਤੇਰੇ ਡਾਰਕ ਸਰਕਲ, ਪਿੰਪਲ ਪੁੰਪਲ ਆ ਸਾਰੇ ਉੱਡ ਅੱਡ ਕੇ ਇੰਨਾ ਜ਼ਿਆਦਾ ਗਲੋ ਮਾਰਨ ਡਈ ਆ ਤੂੰ। ਮੈਨੂੰ ਲੱਗਦਾ ਕਿ ਅੱਜ ਸਾਨੂੰ ਬੱਤੀ ਜਗਾਉਣ ਦੀ ਵੀ ਲੋੜ ਨਹੀਂ ਪੈਣੀ, ਤੇਰਾ ਮੂੰਹ ਜਗਾ ਕੇ ਰੋਟੀ ਖਾਣੀ ਪੈਣੀ ਆ, ਇੰਨਾ ਜ਼ਿਆਦਾ ਗਲੋ ਮਾਰਨ ਦੇ। ਪਤਾ ਪੰਦਰਾਂ ਸੌ ਦੇ ਵਿੱਚ ਕਿੰਨਾ ਜ਼ਿਆਦਾ ਗਲੋ ਮਿਲਿਆ ਤੈਨੂੰ?
ਸੱਚੀ?
ਬਹੁਤ ਜ਼ਿਆਦਾ ਗਲੋ।
ਚੱਲ ਮੈਂ ਨਹੀਂ ਕਰਦੀ ਫਿਰ ਫੋਨ।